ਮੇਰੇ ਨਾਲ ਉਹ ਭਰਾ ਖੜ੍ਹਾ ਗਾ ਜਿਹਨੇ ਕਿਸੇ ਟਾਈਮ ਗਾਇਕੀ 'ਚ ਸਾਰਾ ਕੁਛ ਹੀ ਮਾਂਜ ਕੇ ਸਿੱਟਤਾ ਸੀ ਵੀ ਕਰਮਾ ਕਰਮ ਹੀ ਹੋ ਗਈ ਸੀਗੀ। ਮਿਸ ਪੂਜਾ ਨਾਲ ਬਾਈ ਚੱਲਦਾ ਹੁੰਦਾ ਸੀ। ਬਾਈ ਦਾ ਇੱਕ Song ਨੇ ਤਾਂ ਜਮੀ, ਦੋ ਆਏ ਸੀ ਬਾਈ ਡਬਲ ਹਨਾ ਟੌਪਰ, ਉਹਨੇ ਤਾਂ ਜਮੀ ਐਂਡ ਹੀ ਕਰਾਤਾ ਸੀ ਬਾਈ। ਇੱਕ ਤਾਂ ਮੈਨੂੰ ਦੋ ਸ਼ਬਦ ਉਹਦੇ ਸੁਣਾ ਦੇ ਦੁਬਾਰੇ, ਉਹ ਗਾਣਾ ਸੁਣਾ ਦੇ ਹਨਾ, ਤੇ ਫਿਰ ਆਪਾਂ ਅਗਲੀ ਗੱਲ ਕਰਦੇ ਆਂ।
ਭੁੱਲ ਗਈ ਪੜ੍ਹਾਈਆਂ ਦੇ ਖਿਆਲ ਮਰ ਜਾਣਿਆ, ਜਦੋਂ ਦੀਆਂ ਲਾਈਆਂ ਤੇਰੇ ਨਾਲ ਮਰ ਜਾਣਿਆ। ਰੱਖਦਾ ਸੀ ਸਾਰਾ ਦਿਨ ਕੋਲ ਤੂੰ ਬਿਠਾ ਕੇ, ਪਰੇ ਹੋਣ ਨਾ ਦਿੱਤੀ। ਕਾਲਜ ਦੀ ਟੌਪਰ ਕਰਾਤੀ ਫੇਲ ਵੇ ਤੈਂ, ਸਾਰੇ ਸਾਲ ਚ ਕਲਾਸ ਇੱਕ ਲਾਉਣ ਨਾ ਦਿੱਤੀ। ਐਤਕੀਂ BA ਦੇ ਵਿੱਚੋਂ ਫੇਰ ਰਹਿ ਗਿਆ ਮੈਂ ਬਿੱਲੋ, ਅਸੀਂ ਕਿਹੜਾ ਮੈਡਲਾਂ ਦੇ ਲਾਤੇ ਢੇਰ ਨੀ।
ਬਾਈ, ਉਹ ਦੌਰ 'ਚ ਤੁਸੀਂ ਬਹੁਤ ਨ੍ਹੇਰੀ ਠਾਈ, ਤੇਰਾ ਦੂਜਾ ਗਾਣਾ ਵੀ ਸੀ। ਮੈਂ ਤਾਂ ਹੁਣ ਇਹ ਪੁੱਛਣਾ ਚਾਹੁੰਦਾ, ਤੁਸੀਂ ਇਹ ਦੌਰ 'ਚ ਕਿੱਧਰ ਚਲੇ ਗਏ ਸੀਗੇ? ਕਿੰਨੇ ਗੈਪ ਬਾਅਦ ਦੁਬਾਰੇ ਆਏ ਹੋ? ਹੁਣ ਵੀ ਮੈਂ ਹੁਣ ਤੁਹਾਡੀਆਂ ਰੀਲਾਂ ਦੇਖ ਰਿਹਾ ਵੀ ਤੁਸੀਂ ਖਾੜੇ ਲਾ ਰਹੇ ਹੋ, ਦੁਬਾਰੇ ਫੇਰ ਆ ਗਏ ਮਾਰਕੀਟ 'ਚ ਕਾਇਮ ਹੋ ਕੇ। ਕਿੱਧਰ ਚਲੇ ਗਏ ਸੀ ਇੰਨਾ ਚਿਰ ਲਈ?
ਬਾਈ, ਕੁਛ ਸਿਹਤ ਪ੍ਰੋਬਲਮ ਆ ਗਈ ਸੀ, ਉਹ ਆ ਕੇ ਸਾਲ ਕੁ ਬਾਅਦ ਠੀਕ ਹੋ ਗਿਆ ਸੀਗਾ ਮੈਂ। ਤੇ ਥੋੜ੍ਹਾ ਮੇਰੇ ਮਨ 'ਚ ਡਰ ਪੈ ਗਿਆ, ਬ੍ਰੇਨ ਦੀ ਪ੍ਰੋਬਲਮ ਸੀਗੀ ਮੈਨੂੰ, ਉਹ ਥੋੜ੍ਹਾ ਬਲੌਕੇਜ ਆ ਗਈ ਸੀਗੀ। ਮੈਂ ਥੋੜ੍ਹਾ ਡਰ ਵੱਧ ਗਿਆ, ਮੈਂ ਕਿਹਾ ਯਾਰ ਗਾਉਣ ਗੁਣ 'ਚ ਜ਼ੋਰ ਲੱਗਦਾ ਹੈ ਨਾ, ਵੀ ਥੋੜ੍ਹਾ ਠਹਿਰ ਕੇ ਫਿਰ ਗੱਡੀ ਤੀ ਜਿਹੜੀ ਲਾਈਨ ਤੋਂ ਲਹਿ ਗਈ ਇੰਨੇ ਨੂੰ।
ਲਹਿ ਗਈ ਸੀ, ਹਾਂ।
ਹਾਂ, ਹੁਣ ਦੁਬਾਰਾ ਕੋਸ਼ਿਸ਼ ਕੀਤੀ, ਉਹ ਗੱਲ ਜਿਹੀ ਨਹੀਂ ਬਣੀ, ਜ਼ਿਆਦਾ ਸਿਹਤ ਤੇ ਇਫੈਕਟ ਪੈ ਗਿਆ ਸੀ। ਹੁਣ ਆਹ 2 ਕੁ ਸਾਲ ਦਾ ਸਰੀਰ ਕਾਇਮ ਹੋਇਆ, ਹੁਣ ਆਪਣੇ ਗਾਣੇ ਲਗਾਤਾਰ, ਪਹਿਲਾਂ ਪ੍ਰਵੀਨ ਭਾਟਣਾ ਦੀ ਟਾਹਲੀ ਦੀ ਚੁਗਾਠ ਵਰਗੀ, ਤੇ ਫਿਰ ਆਪਣਾ ਰੀਤੂ ਜੱਸ ਨਾਲ ਤੇਰੇ 25 ਸਾਲ ਦੇ ਯਾਰ ਉੱਤੇ ਕੱਲ੍ਹ ਪਰਚਾ ਪੈ ਗਿਆ 26 ਦਾ। ਹੁਣ ਆਪਣਾ ਗਾਣਾ ਇੱਕ ਹੈ, ਆਪਣੀ ਰੀਲ ਬੜੀ ਚੱਲੀ ਹੈ, ਜੱਟਾ ਵੇ ਜੱਟਾ ਫੋਨ ਕਿਉਂ ਨਹੀਂ ਚੱਕਦਾ, ਤੂੜੀ ਵਾਲੀ ਉੱਤੇ ਸਵਰਾਜ ਚੱਲਦਾ ਹੈ।
ਕਬਾਈਨਾਂ ਦੇ ਟੌਪਰ ਵੀ ਬਹੁਤ ਵੱਜਿਆ ਸੀ ਟਰੈਕਟਰਾਂ ਤੇ, ਤੇ ਵੱਜ ਇਹ ਵੀ ਰਿਹਾ ਗਾ। ਇਹ ਗਾਣੇ ਦੀ ਵੀ ਬਾਈ ਦੋ ਬੋਲ ਸੁਣਾ ਦੇ।
ਜੱਟਾ ਵੇ ਜੱਟਾ ਫੋਨ ਕਿਉਂ ਨਹੀਂ ਚੱਕਦਾ, ਤੂੜੀ ਵਾਲੀ ਉੱਤੇ ਸਵਰਾਜ ਚੱਲਦਾ ਹੈ। ਐਡੀ ਫੀਲਿੰਗ ਚੱਕੀ ਵੇ ਜੱਟਾ ਕਾਹਦੇ ਵਾਸਤੇ, ਹੋ ਮੇਰੇ ਭਾ ਦਾ ਬੱਲੀਏ ਜਹਾਜ਼ ਚੱਲਦਾ ਹੈ। ਜੱਟਾ ਵੇ ਜੱਟਾ ਫੋਨ ਕਿਉਂ ਨਹੀਂ ਚੱਕਦਾ, ਤੂੜੀ ਵਾਲੀ ਉੱਤੇ ਸਵਰਾਜ ਚੱਲਦਾ ਹੈ।
ਜਹਾਜ਼ ਹੀ ਹੁੰਦਾ ਫਿਰ ਜੱਟਾਂ ਦਾ ਤਾਂ।
ਆਪਣੇ ਵਾਲਾ ਜਹਾਜ਼ ਹੀ
ਹਾਂ, ਜਹਾਜ਼ ਹੀ ਆ। ਤੇ ਇੱਕ ਬਾਈ ਫਿਰ ਉਹ ਟੌਪਰ ਜਿਹੜਾ 2 ਆਇਆ ਸੀ, ਉਹ ਵੀ ਮਾੜਾ ਜਿਹਾ ਸੁਣਾ ਦੇ ਯਾਰ।
ਹਾਂ, ਹਾਂ।
ਉਹ ਵੀ ਘੈਂਟ ਸੀ ਪੂਰਾ।
ਹਾਂ, ਹਾਂ। ਉਹ ਆਪਣੇ ਟੌਪਰ ਚੱਲ ਗਿਆ ਜਦੋਂ, ਫਿਰ ਉਹਦਾ ਜਵਾਬ ਸ਼ਵਾਬ ਸੀਗਾ ਟੌਪਰ ਦਾ। ਆਪਣੇ ਮਾਪਿਆਂ ਨੇ ਟੌਪਰ ਹਟਾ ਲਈ ਪੜ੍ਹਨੋਂ ਪੈ ਕੇ ਪਿਆਰ 'ਚ, ਜਦੋਂ ਦੀ ਕੁੜੀ ਫੇਲ ਹੋ ਗਈ।
ਹਾਂ।
ਆਹ ਸੀਗਾ ਉਹ।
ਇਹ ਸੀਗਾ, ਹਾਂ।
ਹਾਂ, ਹਾਂ। ਉਹ ਕਹਿੰਦਾ, ਇਹ ਜੋਬਨ ਹਰੇਕ ਕੋਲ ਨਹੀਂ ਬਿੱਲੋ ਸੰਭਦਾ, ਦੁੱਧ ਬਿੱਲੀਆਂ ਦੇ ਕਦੇ ਵੀ ਸਰ੍ਹਾਣੇ ਨਹੀਂ ਜੰਮਦਾ।
ਰੱਬ ਜੱਗ ਨੂੰ ਭੁਲਾ ਦੇ ਜਦੋਂ ਚੜ੍ਹਦੀ ਜਵਾਨੀ, ਉਹਨੂੰ ਕਹਿੰਦੇ ਪਿਆਰ ਨੀ। ਆਸ਼ਕੀ ਚ ਜ਼ਿੰਦਗੀ ਖਰਾਬ ਹੁੰਦੀ ਐ, ਕਦੇ ਪੈਂਦੇ ਨੀ ਗਲੇ 'ਚ ਮੈਡਲਾਂ ਦੇ ਹਾਰ ਨੀ। ਉਹ ਕਹਿੰਦੀ, ਸਾਡੇ ਕਾਲਜ ਦੀ ਦੱਸਾਂ ਇੱਕ ਪ੍ਰੇਮ ਕਹਾਣੀ, ਇੱਕ ਟੌਪਰ ਸੀ ਕੁੜੀ ਜੋ ਡਿਵੀਜ਼ਨਾਂ ਦੀ ਰਾਣੀ। ਹੋ ਨਸ਼ਾ ਚੜ੍ਹਿਆ ਜਵਾਨੀ ਵਾਲਾ ਚੰਦਰੀ ਨੂੰ, ਉਹ ਸੁੱਧ ਬੁੱਧ ਖੋ ਗਈ। ਮਾਪਿਆਂ ਨੇ ਟੌਪਰ ਹਟਾ ਲਈ ਪੜ੍ਹਨੋਂ, ਪੈ ਕੇ ਪਿਆਰ 'ਚ ਜਦੋਂ ਦੀ ਕੁੜੀ ਫੇਲ ਹੋ ਗਈ। ਮਾਪਿਆਂ ਨੇ ਟੌਪਰ ਹਟਾ ਲਈ ਪੜ੍ਹਨੋਂ, ਪੈ ਕੇ ਪਿਆਰ 'ਚ ਜਦੋਂ ਦੀ ਕੁੜੀ ਫੇਲ ਹੋ ਗਈ।
ਲਓ ਜੀ ਪੰਜਾਬੀਓ, ਮੈਂ ਇਹੀ ਬੇਨਤੀ ਕਰਨੀ ਚਾਹੁੰਦਾ, ਜਦੋਂ ਬੰਦਾ ਮਾਰਕੀਟ 'ਚ ਬਾਹਰ ਵਗ ਜੇ ਨਾ, ਦੁਬਾਰੇ ਆਉਣਾ ਮਾਰਕੀਟ 'ਚ ਕੰਮ ਔਖਾ ਹੋ ਜਾਂਦਾ। ਇੱਕ ਭਰਾ ਆਪਣੇ ਜਿਹੜੇ ਥੱਲੇ ਵਗ ਜਾਂਦੇ ਹੁੰਦੇ ਨਾ ਬੰਦੇ ਆਪਣੇ, ਉਹਨਾਂ ਨੂੰ ਦੁਬਾਰੇ ਸਪੋਰਟ ਕਰਕੇ ਉੱਪਰ ਲਿਆਇਆ ਕਰੋ। ਨਹੀਂ ਬੰਦੇ ਦਾ ਮਨ ਜਾ ਟੁੱਟ ਜਾਂਦਾ, ਬੰਦਾ ਆਟੋਮੈਟਿਕ ਡਿਪਰੈਸ਼ਨ 'ਚ ਬਾਈ ਚਲਿਆ ਜਾਂਦਾ।
ਹਾਂ ਹਾਂ ਯਾਰ।
ਹੁਣ ਬਾਈ ਦੀ ਠੋਕ ਕੇ ਸਪੋਰਟ ਕਰੋ, ਘੈਂਟ ਬੰਦਾ, ਦੇਸੀ ਬੰਦਾ। ਬਾਈ ਤੇਰੀ ਇੱਕ ਵੀਡੀਓ ਆ ਵੀ ਵਾਇਰਲ ਹੋ ਗਈ ਸੀਗੀ, ਤੂੰ ਰੇਹੜੀ ਤੇ ਜਾ ਰਿਹਾ ਸੀਗਾ ਪੱਠੇ ਲੈਣ, ਬਹੁਤ ਚੱਲੀ ਸੀ ਵੀਡੀਓ।
ਉਹ ਤਾਂ ਮੈਂ ਹੁਣ ਵੀ ਵਗ ਜਾਣਾ ਰੇਹੜੀ ਤੇ ਬਹਿ ਕੇ।
ਨਹੀਂ ਨਹੀਂ, ਉਹ ਤਾਂ ਨਹੀਂ ਵੀ ਉਹਦਾ ਆਪਾਂ ਹੁਣ ਜੱਟ ਆ, ਨਾਰਮਲ ਕੰਮ ਕਰਦੇ ਆ, ਪਰ ਕੇਰਾਂ ਜਦੋਂ ਤੂੰ ਹਿੱਟ ਇੰਨਾ ਹੋ ਗਿਆ ਸੀ, ਲੋਕਾਂ ਨੂੰ ਲੱਗਿਆ ਵੀ ਕਰਮਾ ਪੱਠੇ ਵੱਢਣ ਕਿਉਂ ਚੱਲਿਆ ਯਾਰ।
ਹਾਂ ਹਾਂ, ਉਹ ਮੇਰਾ ਸ਼ੌਂਕ ਹੈ, ਮੈਂ ਹੁਣ ਸਵੇਰੇ ਵੀ ਮੋਟਰ ਤੇ ਤੁਰ ਕੇ ਆਉਣਾ, ਸ਼ਾਮ ਨੂੰ ਵੀ।
ਹੂੰ ਹੂੰ
ਮੈਂ ਰੇੜੇ ਰੂੜੇ ਤੇ ਬਹਿ ਕੇ ਜਾਂਦਾ, ਗੱਲਾਂ ਮਾਰਦਾ ਪੁਰਾਣੇ ਬੰਦਿਆਂ ਨਾਲ। ਬੁੜਾ ਬੜਾ ਕੋਈ ਰੇੜਾ ਲਈ ਜਾਂਦਾ, ਮੈਂ ਛਾਲ ਮਾਰ ਕੇ ਬਹਿੰਦਾ ਵੀ ਬਾਬੇ ਗੱਲ ਸੁਣਾ ਕੋਈ।
ਹਾਂ, ਗੱਲ ਸੁਣਾ। ਹਾਂ, ਘੈਂਟ ਬੰਦਾ, ਘੈਂਟ ਸੁਭਾਅ, ਬਾਈ ਦੀ ਸਪੋਰਟ ਕਰੋ।
ਹਾਂ,
ਧੰਨਵਾਦ ਜੀ, ਤੇ ਮਿਲਦੇ ਗਿਲਦੇ ਰਹਾਂਗੇ, ਨਵਾਂ ਕੋਈ ਚਿਹਰਾ ਫੇਰ ਲੈ ਕੇ ਆਵਾਂਗੇ।
ਸਤਿ ਸ਼੍ਰੀ ਅਕਾਲ ਜੀ।